YudhNasheVirudh, ਇੱਕ ਮੁਹਿੰਮ, ਇੱਕ ਜੰਗ।
ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਤੁਹਾਡੇ ਸਾਥ ਦੀ ਮੰਗ ਕਰਦੇ ਹਾਂ। ਅਸੀਂ ਤੁਹਾਤੋਂ ਇਹੀ ਮੰਗ ਕਰਨ ਆਇਆਂਗੇ ਕਿ ਤੁਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਓ। ਆਪਣੇ ਪਿੰਡ ਦੇ ਅੰਦਰ ਜੇਕਰ ਕੋਈ ਵਿਅਕਤੀ ਨਸ਼ਾ ਕਰਦਾਗਾ ਤਾਂ ਉਹਨੂੰ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਮਝਾ ਕੇ, ਬੁਝਾ ਕੇ ਨੇੜਲੇ ਨਸ਼ਾ ਮੁਕਤੀ ਕੇਂਦਰ ਵਿੱਚ ਲੈ ਕੇ ਜਾਓ, ਕਿਉਂਕਿ ਸਰਕਾਰ ਨੇ ਸਾਰੇ ਸ਼ਹਿਰਾਂ ਦੇ ਅੰਦਰ, ਪਿੰਡਾਂ ਦੇ ਅੰਦਰ ਇਹ ਪ੍ਰਬੰਧ ਕੀਤਾਗਾ। ਦਿੜਬੇ ਵਿੱਚ ਪ੍ਰਬੰਧ ਹੈਗਾ, ਸੰਗਰੂਰ 'ਚ ਪ੍ਰਬੰਧ ਆ, ਜਿੱਥੇ ਕੋਈ ਵਿਅਕਤੀ ਜੇਕਰ ਨਸ਼ਾ ਕਰਦਾਗਾ ਤਾਂ ਉਹਦਾ ਡਾਕਟਰ ਇਲਾਜ ਕਰਨਗੇ, ਕਿਉਂਕਿ ਡਾਕਟਰਾਂ ਦੀ ਟੀਮ ਜਿਹੜੀ ਆਈ ਆ ਸਾਡੇ ਨਾਲ, ਡਾਕਟਰਾਂ ਦੀ ਟੀਮ ਆ ਕੇ ਇਹੀ ਤੁਹਾਨੂੰ ਦੱਸਣ ਆਈ ਆ ਕਿ ਬਿਲਕੁਲ ਹਰ ਇੱਕ ਨਸ਼ੇ ਨੂੰ ਛੱਡਿਆ ਜਾ ਸਕਦਾਗਾ ਉਹਦੇ ਇਲਾਜ ਦੇ ਰਾਹੀਂ, ਡਾਕਟਰੀ ਸਹਾਇਤਾ ਦੇ ਰਾਹੀਂ। ਜਿਹੜਾ ਵੀ ਕੋਈ ਵਿਅਕਤੀ ਪਿੰਡ 'ਚ ਨਸ਼ਾ ਕਰਦਾਗਾ ਔਰ ਸਰਪੰਚ ਸਾਹਿਬਾਨ ਨਾਲ ਸੰਪਰਕ ਕਰੇ, ਸਾਡੀ ਟੀਮ ਨਾਲ ਸੰਪਰਕ ਕਰੇ, ਪਿੰਡ ਦੀ ਜਿਹੜੀ ਵਾਰਡ ਡਿਫੈਂਸ ਕਮੇਟੀ ਆ, ਵਿਲੇਜ ਡਿਫੈਂਸ ਕਮੇਟੀ ਆ, ਪਿੰਡ ਡਿਫੈਂਸ ਕਮੇਟੀ ਆ, ਉਹਦੇ ਨਾਲ ਸੰਪਰਕ ਕਰੇ ਤਾਂ ਕਿ ਉਹਦਾ ਜਿਹੜਾ ਨਸ਼ਾ ਛੁਡਾਇਆ ਜਾ ਸਕੇ। ਸੋ ਉਹਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਬਿਲਕੁਲ ਅਸੀਂ ਉਸ ਵਿਅਕਤੀ ਦਾ ਨਸ਼ਾ ਜਿਹੜਾ ਛੁਡਾਵਾਂਗੇ।